ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ 11 ਤਰੀਕ ਨੂੰ ਕਿ ਇੱਕ ਜਵੇਦ ਅਲੀ ਨਾਮ ਦਾ ਲੜਕਾ ਸੀਗਾ ਜੋ ਕਿ ਦੀਪਕ ਠੱਬਾ ਗ੍ਰੋਥ ਸੈਂਟਰ 400 ਕਿਲਾ ਦੇ ਵਿੱਚ ਇੱਕ ਠੱਬੇ ਦੇ ਉੱਪਰ ਕੰਮ ਕਰਦਾ ਸੀਗਾ ਇਸ ਲੜਕੇ ਦੀ ਜਿਹੜੀ ਸਿਰ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਸੀਗੀ ਕਿਤੇ ਸਿਰ ਦੇ ਵਿੱਚ ਬਲੰਟ ਇੰਜਰੀ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਦੀ ਮੌਤ ਹੋਣ ਕਰਕੇ ਨਸੀ ਇਸ ਸੰਬੰਧ ਵਿੱਚ ਥਾਣਾ ਸਦਰ ਬਠਿੰਡਾ ਵਿੱਚ ਮੁਕੱਦਮਾ ਨੰਬਰ 25 ਅੰਡਰ ਸੈਕਸ਼ਨ 103 ਤੇ ਜੋ ਕਿ 302 ਆਪੀਸੀ ਰੈਲੇਵੈਂਟ ਹੈਗਾ ਮਟਰ ਦੇ ਸੈਕਸ਼ਨ ਦੇ ਵਿੱਚ ਮੁਕਦਮਾ ਦਰਜ ਕੀਤਾ ਸੀਗਾ ਇਸ ਸਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਇਸ ਦੇ ਮਾਰਨ ਵਾਲੇ ਵਿਅਕਤੀਆਂ ਦੇ ਪਿੱਛੇ ਜਿਹੜੇ ਸੀਗੀ ਕਿਸੇ ਵੀ ਦੀ ਆਈਡੈਂਟੀਫਿਕੇਸ਼ਨ ਨਹੀਂ ਹੋ ਸਕੀ ਸੀਗੀ ਸੋ ਇਸ ਸਬੰਧ ਦੇ ਵਿੱਚ ਡੀਐਸਪੀ ਡੀ ਸਰਦਾਰ ਮਨਜੀਤ ਸਿੰਘ ਦੀ ਕਵਈ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਡੇ ਪਰਵੀਸ਼ਨਲ ਆਈਪੀਐਸ ਸ਼੍ਰੀ ਅਰੰਭਵ ਜੈਨ ਜੀ ਐਸਐਚਓ ਸਦਰ ਤੇ ਸਾਡੇ ਸੀਐਨ ਇੰਚਾਰਜ ਸ਼੍ਰੀ ਨਪਰੇਤ ਸਿੰਘ ਜੀ ਇਹਨਾਂ ਨੇ ਦੋਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਜਿਹੜੇ ਮੁਕੱਦਮੇ ਦੇ ਵਿੱਚ ਦੋਸ਼ੀ ਵਾਂਟਡ ਸੀਗੇ ਇਸ ਇਨਸੀਡੈਂਟ ਦੇ ਪਿੱਛੇ ਦੋਸ਼ੀ ਸੀਗੇ ਉਹਨਾਂ ਨੂੰ ਡਰੇਸ ਕਰ ਲਿਆ ਇਹਦੇ ਵਿੱਚ ਵਿਕਰਮਜੀਤ ਸਿੰਘ ਤੇ ਸੰਦੀਪ ਸਿੰਘ ਇਹ ਦੋਨਾਂ ਨੂੰ ਅਸੀਂ 12 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਇੱਕ ਤੀਸਰਾ ਦੋਸ਼ੀ ਜੋ ਨਾਇਲ ਜੋ ਕਿ ਹੈਗਾ ਸੀਗਾ ਇਹਨੂੰ ਅਸੀਂ 13 ਤਰੀਕ ਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਤਿੰਨ ਜਿਹੜੇ ਬੰਦੇ ਸੀਗੇ ਇਹਨਾਂ ਦੀ ਜਵੇਦ ਅਲੀ ਨਾਲ ਪਹਿਲਾਂ ਕਿਸੇ ਗੱਲ ਤੋਂ ਟਕਰਾਰ ਹੋਈ ਸੀਗੀ ਉਸ ਦੇ ਪਿੱਛੇ ਇਹ ਉੱਥੇ ਇਹਦੇ ਢਾਬੇ ਦੇ ਉੱਪਰ ਜਦੋਂ ਪਹੁੰਚੇ ਤਿੰਨੇ ਬੰਦੇ ਚਲੇ ਗਏ ਸੀਗੇ ਤਾਂ ਇੱਥੇ ਜਾ ਕੇ ਫਿਰ ਜਵੇਦ ਨਾਲ ਇਹਦੀ ਟਕਰਾਰ ਹੋ ਗਈ ਤਾਂ ਇਹਨਾਂ ਤਿੰਨਾਂ ਨੇ ਜਿਹੜੇ ਉੱਥੇ ਰੋੜੇ ਪਏ ਸੀਗੇ ਇਟਾ ਰੋੜੇ ਪਏ ਸੀਗੇ ਉਹ ਰੋੜੇ ਮਾਰ ਮਾਰ ਕੇ ਜਿਹੜਾ ਉਹਦਾ ਸੀਗਾ ਸਿਰ ਦੇ ਵਿੱਚ ਜਦੋਂ ਰੋੜੇ ਵੱਜੇ ਤਾਂ ਉਹਦੇ ਨਾਲ ਉਹਦੀ ਡੈਥ ਹੋ ਗਈ। ਸੋ ਇਹਨਾਂ ਨੇ ਰੋੜੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀਗੇ ਤੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਇਹਨਾਂ ਤਿੰਨਾਂ ਦੀ ਜਿਹੜੀ ਪਛਾਣ ਹੈਗੀ ਹੈ ਸੀਸੀਟੀਵੀ ਫੁਟੇਜ ਨਾਲ ਜਿਹੜਾ ਟੈਕਨੀਕਲ ਐਵਿਡੈਂਸ ਉਰ ਦੇ ਜਿਹੜੇ ਸਾਡੇ ਟੀਮਾਂ ਲੱਗੀਆਂ ਉਸਨੋਂ ਤੋਂ ਹੋਈ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਕੰਮ ਕਰਦੇ ਹੋਏ ਪਹਿਲਾ 12 ਤਰੀਕ ਨੂੰ ਵਿਕਰਮਜੀਤ ਨੂੰ ਤੇ ਸੰਦੀਪ ਨੂੰ ਗ੍ਰਿਫਤਾਰ ਕੀਤਾ ਤੇ 13 ਤਰੀਕ ਨੂੰ ਅਸੀਂ ਜਿਹੜਾ ਹੈਗਾ ਜੁਗਨੈਲ ਦੋਸ਼ੀ ਜਿਹੜਾ ਤੀਜਾ ਦੋਸ਼ੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਸੋ ਇਸ ਵਾਰਦਾਤ ਦੇ ਵਿੱਚ ਜਿਹੜੇ ਤਿੰਨੇ ਦੋਸ਼ੀ ਜਿਨ੍ਹਾਂ ਨੇ ਅੰਜਾਮ ਦਿੱਤਾ ਸੀਗਾ ਜਵੇਦ ਅਲੀ ਦੇ ਕਤਲ ਦੇ ਵਿੱਚ ਉਸ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਫਰਦਰ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਰਿਮਾਂਡ ਤੇ ਉੱਤੇ ਲੈ ਕੇ ਫਰ ਜੀ ਇਹਦਾ ਆਇਆ ਕਿ ਮੈਂ ਇਸ ਦੇ ਕਰਤਾ ਵਾਸਤੇ ਇਹ ਉੱਥੇ ਦੀਪਕ ਢੱਬਾ ਹੈਗਾ ਉੱਥੇ ਕੰਮ ਕਰਦਾ ਸੀਗਾ ਤੇ ਕਾਫੀ ਧੀਰ ਦੇ ਉੱਤੇ ਉਸ ਢਾਬੇ ਦੇ ਉੱਪਰ ਜਿਵੇਂ ਉਹਨੇ ਤਾਂ ਢਾਬੇ ਵਾਲੇ ਦੇ ਕਹਿੰਦੇ ਉੱਤੇ ਇਹਦੇ ਕੰਮ ਕਰ ਰਿਹਾ ਸੀਗਾ ਤੇ ਮਜ਼ਦੂਰੀ ਟਾਈਪ ਕਰਦਾ ਸੀਗਾ ਤੇ ਇਹਦੀ ਜਿਹੜੇ ਬਾਕੀ ਤਨਦੋਸ਼ੀ ਨੇ ਇਹ ਰੇਲਵੇ ਲਾਈਨਾਂ ਪਟੰਡਾ ਪਾਰ ਜਿਹੜਾ ਹੈਗਾ ਸਿਲਵਰ ਸਿਟੀ ਕਲੋਨੀ ਦੇ ਨੇੜੇ ਰਹਿੰਦੇ ਆ ਉੱਥੇ ਇਦੀ ਇਹਨਾਂ ਨਾਲ ਤਕਰਾਰ ਹੋ ਗਈ ਤੇ ਜਿਹੜਾ ਵਿਕਰਮਜੀਤ ਸੀ ਕਿ ਤੇ ਸੰਦੀਪ ਸੀਗਾ ਇਹਨਾਂ ਨੂੰ ਐ ਲੱਗਿਆ ਵੀ ਸਾਡੇ ਜਿਹੜੀ ਸੀਗੀ ਮਦਰ ਨੂੰ ਇਹਨੇ ਮਾੜਾ ਚੰਗਾ ਗਿਆ ਉਸ ਤੋਂ ਬਾਅਦ ਇਹ ਤਿੰਨੇ ਦੋਸ਼ੀ ਉਸੇ ਰੰਜਾ ਦੇ ਵਿੱਚ ਉੱਥੇ ਜਦੋਂ ਪਹੁੰਚ ਜਾਂਦੇ ਆ ਉੱਥੇ ਪਹੁੰਚ ਕੇ ਦੁਬਾਰਾ ਇਹਨਾਂ ਦਾ ਲੜਾਈ ਝਗੜਾ ਹੋਇਆ ਤਾਂ ਜਿਹੜੇ ਇਟਾਂ ਪਈਆਂ ਸੀਗੀਆਂ ਉਹਦੇ ਨਾਲ ਇਹਨਾਂ ਨੇ ਇਹਦਾ ਖਤਰ ਕਰ ਦਿੱਤਾ ਜਿਹੜੇ ਇਟਾਂ ਰੋੜੇ ਨਾਲ ਖਤੋਂ ਜੀ ਪੁੱਠੀ ਬ੍ਰਾਂਧ ਹੋਈ ਹੈ ਕਿੱਥੋਂ ਆਹ ਉਹ ਇਟਾਂ ਰੋੜੇ ਜਿਹੜੇ ਸੀਗੇ ਅਸੀਂ ਮੌਕੇ ਦੇ ਉੱਤੇ ਬ੍ਰਾਂਧ ਕਰ ਰਹੇ ਸੀ ਇਹਨਾਂ ਦੇ ਨਿਸ਼ਾਨਦੇਹੀ ਦੇ ਉੱਪਰ ਬ੍ਰਾਂਧ ਕੀਤੇ ਆ ਇਹ ਤਿੰਨ ਸੀਗੇ ਜਿਹੜੀ ਬ੍ਰਾਂਧ ਹੋਈ ਸੀ ਇਹ ਤਿੰਨੇ ਜਿਹੜੇ ਦੋਸ਼ੀ ਨੇ ਸਿਲਵਰ ਸਿਟੀ ਬਠਿੰਡਾ ਦੇ ਰਹਿਣ ਵਾਲੇ ਆਪਣੇ ਲੋਕਲ ਬਠਿੰਡਾ ਦੇ ਵਾਸੀ ਇਹ ਤਿੰਨੇ ਜਿਹੜੇ ਹੈਗੇ ਨੇ ਫਿਲਹਾਲ ਦਾ ਜਿਹੜਾ ਕੋਈ ਕੰਮ ਨਹੀਂ ਕਰਦੇ ਬੇਰੁਜ਼ਗਾਰ ਨੇ ਤੇ ਫਰਦਾ ਜਿਹੜੀ ਹੈਗੀ ਇਨਵੈਸਟੀਗੇਸ਼ਨ ਇਸ ਬੰਦੇ ਜੀ ਕਰਦੇ ਭਾਬੇ ਦੇ ਕੈਮਰੇ ਵੀ ਜਰਾ ਨਹੀਂ ਕੈਮਰੇ ਉੱਥੇ ਮੌਕੇ ਦੇ ਉੱਪਰ ਕੋਈ ਕੈਮਰਾ ਨਹੀਂ ਸੀਗਾ ਬਟ ਆਸ-ਪਾਸ ਜਿਵੇਂ ਡੀਐਸਪੀ ਡੀ ਸਾਹਿਬ ਨੇ ਐਸਐਚਓ ਸਦਰ ਬਠਿੰਡਾ ਕਿ ਸੀ ਜਿਹੜੀ ਵਾਕਫ ਉਹ ਟੀਮ ਜਿਹੜੀ ਬਣਾਈਆਂ ਸੀਗੀਆਂ ਉਹਦੇ ਵਿੱਚ ਅਸੀਂ ਸਾਰੀ ਜਿਹੜੀ ਏਰੀਆ ਸੀਗਾ ਉਹਨੂੰ ਕੋਰਡਨ ਕੀਤਾ ਕੋਰਡਨ ਦੇ ਵਿੱਚ ਜਿਹੜੇ ਜਿਹੜੇ ਉੱਥੇ ਕੈਮਰੇ ਸੀਗੇ ਐਗਜ਼ਿਟ ਤੇ ਐਂਟਰੀ ਰੂਟ ਅਸੀਂ ਸਾਰੇ ਚੈੱਕ ਕੀਤੇ ਤੇ ਸਾਰੀ ਤਫਤੀਸ਼ ਦੌਰਾਨ ਇਹ ਸਾਹਮਣੇ ਗੱਲ ਨਿਕਲ ਕੇ ਆਈ ਕਿ ਤੇ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਉਸ ਦਿਨ ਮਾਰਗ ਉਤੋਂ ਭੱਜ ਗਏ ਸੀ ਇਹ ਕਹਿੰਦੇ ਮੈਂ ਸ਼ਰਧਤ ਤਾਂ ਨਹੀਂ ਕਰਦੇ ਇਹਨਾਂ ਦਾ ਜਿਹੜਾ ਹੈਗਾ ਪੇਸ਼ ਕਰਕੇ ਡੋਪ ਟੈਸਟ ਅਸੀਂ ਕਰਵਾਇਆ ਜੇ ਉਹਦੇ ਵਿੱਚ ਪੋਜ਼ਿਟਿਵ ਆਊਗਾ ਤਾਂ ਰੈਲੇਵੈਂਟ ਸੈਕਸ਼ਨ ਅਸੀਂ ਐਡ ਕਰਾਂਗੇ ਉਹ ਉਸ ਬਾਰੇ ਜਿਹੜੇ ਹੈਗਾ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਦਾਂ ਦਾ ਕੋਈ ਨਹੀਂ ਮੰਨਿਆ ਪਰ ਫਿਰ ਵੀ ਅਸੀਂ ਇਹਨਾਂ ਦਾ ਜਿਹੜਾ ਡੋਪ ਟੈਸਟ ਹੈਗਾ ਉਹ ਕਰਵਾਇਆ ਉਹਦੇ ਵਿੱਚ ਜੋ ਰਿਜ਼ਲਟ ਦੇ ਵਿੱਚ ਜੋ ਆਉਂਦਾ ਤਾਂ ਅਸੀਂ ਇਹਨਾਂ ਦੇ ਖਿਲਾਫ ਜਿਹੜੇ ਸੈਕਸ਼ਨ ਜਿਵੇਂ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਉਹ ਵੀ ਐਡ ਕਰਤਾ ਸਰ ਜੀ ਇਹ ਅੰਡਰ ਇਹ ਤਾਂ ਉਹ ਸਟਡੀ ਕਰ ਰਹੇ ਆ ਉਹਦੇ ਬਾਰੇ ਨਹੀਂ ਦੱਸ ਸਕਦੇ ਕਿਉਂਕਿ ਜੁਵਨਾਈਲ ਬੰਦਾ ਉਹ ਅ ਜੀ ਇਹਨਾਂ ਨੂੰ ਇਹ ਸ਼ੱਕ ਸੀਗਾ ਜਵੇਦ ਕਿ ਜਿਹੜਾ ਪਹਿਲਾਂ ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਜਾਂਦਾ ਸੀਗਾ ਇਹਨਾਂ ਨੂੰ ਮਿਲਦਾ ਸੀਗਾ ਇਹਨਾਂ ਨੂੰ ਇਹ ਸ਼ੱਕ ਸੀਗਾ ਕਿ ਜਿਹੜੀ ਸੰਦੀਪ ਤੇ ਵਿਕਰਮਜੀਤ ਇਹਨਾਂ ਨੂੰ ਇਸ ਚੀਜ਼ ਦੀ ਗਲਤਫਹਿਮੀ ਹੋ ਗਈ ਕਿ ਇਹਨਾਂ ਨੇ ਜਵੇਦ ਨੇ ਇਹਨਾਂ ਦੀ ਮਦਰ ਬਾਰੇ ਕੋਈ ਕਮੈਂਟ ਕੀਤਾ ਕੋਈ ਗਲਤ ਗੱਲ ਕੀਤੀ ਐ ਸੋ ਉਸੇ ਚੀਜ਼ ਵਾਸਤੇ ਦੁਬਾਰਾ ਉੱਥੇ ਜਦੋਂ ਢਾਬੇ ਤੇ ਗਿਆ ਜਾਂਦੇ ਆ ਉੱਥੇ ਦੁਬਾਰਾ ਲੜਾਈ ਹੋ ਜਾਂਦੀ ਤੇ ਫਿਰ ਇਕੱਲਾ ਚੱਕ ਕੇ ਇਹਨਾਂ ਨੇ ਉਹ ਮਟਰ ਕਰਤਾ ਇਹ ਤਿੰਨੇ ਜਿਹੜੇ ਹੈਗੇ ਨੇ ਗਰੋਥ ਸੈਂਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸਹੀ ਉੱਥੋਂ ਪੜਿਆ ਸੀ ਇਹਨਾਂ ਦੇ ਵਿੱਚ ਪਹਿਲਾਂ ਕੋਈ ਮਕਤਮਾ ਜਿਹੜਾ ਹੈ ਡਾਕਟਰੀ ਦਾ ਰਿਕਾਰਡ ਨਹੀਂ ਹੈਗਾ ਪਹਿਲਾਂ ਕੋਈ ਮਕਤਮਾ ਦਰਜ ਨਹੀਂ ਹੈਗਾ